ਅੱਜ ਦੀ ਤਾਂ ਕਿਉਂਕਿ ਉਰੇ ਸਾਡੇ ਮਹਾਰਾਜ ਅਗਰਸੈਨ ਜੀ ਦਾ ਪਵਿੱਤਰ ਦਿਹਾੜਾ ਤੇ ਉਹਨਾਂ ਤੇ ਸੰਮੇਲਨ ਸੀ। ਉਰੇ ਸਾਡੇ ਸੀਐਮ ਦਿੱਲੀ, ਜਿਹੜੇ ਆਪ ਇਸ ਅਗਰਸੈਨ ਮਹਾਰਾਜ ਦੇ ਪਰਿਵਾਰ ਚੋਂ ਨੇ, ਤੇ ਉਹਨਾਂ ਨੂੰ ਪਰਿਵਾਰ ਦੇ ਵਿੱਚ ਸੱਦਿਆ ਸੀ। ਅੱਜ ਪ੍ਰਾਈਮ ਮਿਨਿਸਟਰ ਸਾਹਿਬ ਦੀ ਕਿਉਂਕਿ ਪੰਜ ਵਜੇ ਉਹਨਾਂ ਨੇ ਸਾਰੇ ਮੀਡੀਆ ਦੇ ਦੇਸ਼ ਦੇ ਮੁਖਾਤਬ ਹੋਣਾ ਹੈ, ਜੀਐਸਟੀ ਦੀਆਂ ਜਿਹੜੀਆਂ ਦੋ ਸਲੈਬਾਂ ਕੀਤੀਆਂ ਏ, ਇਸ ਕਰਕੇ ਦਿੱਲੀ ਦੇ ਸੀਐਮ ਹੋਣ ਕਰਕੇ ਰੇਖਾ ਗੁਪਤਾ ਜੀ ਦੀ ਉੱਥੇ ਡਿਊਟੀ ਲੱਗ ਗਈ। ਉਹਨਾਂ ਨੇ ਮੈਨੂੰ ਹੁਕਮ ਕੀਤਾ, ਕਿਉਂਕਿ ਸੀਐਮ ਨੇ ਦਿੱਲੀ ਦੇ, ਵੱਡੀ ਭੈਣ ਆ। ਪਹਿਲੀ ਗੱਲ ਤਾਂ ਉਹ ਇਹ ਸੀ ਵੀ ਜਿਹੜਾ ਸਾਡਾ ਦਿੱਲੀ ਦਾ ਰੇਲਵੇ ਸਟੇਸ਼ਨ ਆ ਨਾ, ਪੁਰਾਣਾ ਰੇਲਵੇ ਸਟੇਸ਼ਨ ਦਿੱਲੀ ਦਾ, ਉਹਦਾ ਨਾਂ ਆ ਜਿਹੜਾ ਮਹਾਰਾਜ ਅਗਰਸੈਨ ਜੀ ਦੇ ਨਾਂ ਤੇ ਰੱਖਿਆ ਗਿਆ ਹੈ। ਉਹਦੀ ਖੁਸ਼ੀ 'ਚ ਇੱਥੇ ਸਮਾਗਮ ਰੱਖਿਆ ਸੀ ਤੇ ਉਹ ਚੀਫ ਮਿਨਿਸਟਰ ਨੇ ਹੋਮ ਮਿਨਿਸਟਰੀ ਨੂੰ, ਹੋਮ ਮਿਨਿਸਟਰੀ ਤੋਂ ਬਾਅਦ ਸਾਡੇ ਕੋਲ ਉਹ ਜਿਹੜਾ ਇਹ ਪ੍ਰਪੋਜ਼ਲ ਆ ਉਹ ਬਦਲਣ ਦਾ, ਕਿਉਂਕਿ ਪਹਿਲਾਂ ਮੁੱਖ ਮੰਤਰੀ ਹੋਮ ਮਿਨਿਸਟਰ ਨੂੰ ਭੇਜਦੇ ਆ, ਹੋਮ ਮਿਨਿਸਟਰ ਫਿਰ ਸਾਡੇ ਕੋਲ ਭੇਜਦੇ ਆ, ਫਿਰ ਉਹ ਨਾਂ ਫਾਈਨਲ ਜਿਹੜਾ ਹੁੰਦਾ ਏ, ਤੇ ਉਹ ਮੁੱਖ ਮੰਤਰੀ ਜੀ ਨੇ ਫਾਈਲ ਬਣਾ ਕੇ ਸਾਡੇ ਕੋਲ ਜਿਹੜੀ ਆ ਉਹ ਭੇਜ ਦਿੱਤੀ ਆ, ਤੇ ਉਹ ਫਾਈਨਲ ਜਿਹੜੀ ਆ ਉਹਨਾਂ ਦੇ ਨਾਂ ਤੇ ਹੋਣ ਜਾ ਰਿਹਾ ਏ। ਉਹ ਵੱਡਾ ਦਿਨ ਸਮਾਗਮ ਦੇਖ ਕੇ ਜਿੱਦਣ ਵੱਡਾ ਪ੍ਰੋਗਰਾਮ ਉੱਥੇ ਦਿੱਲੀ 'ਚ ਹੋਏਗਾ। ਦੂਜੀ ਗੱਲ ਤੁਸੀਂ ਕਹੀ ਆ, ਇੱਕ ਰੇਲਵੇ ਮੰਤਰੀ ਹੋਣ ਨਾਤੇ ਕਈ ਪ੍ਰੋਬਲਮਸ ਨੇ ਜਿਹੜੀਆਂ ਇਸ ਵੇਲੇ ਮੈਂ ਕਹਿ ਕੇ ਆਇਆ ਸੀਗਾ ਵੀ ਭਾਈ ਮੈਂ ਫ- ਉੱਥੇ ਸਟੇਸ਼ਨ ਤੇ ਆਉਣਾ, ਕਿਉਂਕਿ ਉਸ ਵੇਲੇ ਇੱਧਰ ਆਉਣਾ ਸੀ। ਇੱਕ ਗੱਲ ਤਾਂ ਉਹਨਾਂ ਨੇ ਦੱਸੀ ਆ, ਜਿਹੜੇ ਸਕੂਲ ਨੇ, ਮਿੰਟਾ ਜੀ ਹੋਣੀ ਸਾਡੇ ਜ਼ਿਲ੍ਹਾ ਪ੍ਰਧਾਨ ਖੜੇ ਨੇ, ਬਾਂਸਲ ਸਾਹਿਬ ਹੋਣੀ ਸਾਰੇ bjp ਦੇ, ਇਹ ਅਗਲੀ ਵਾਰ ਪਹਿਲਾਂ ਵੀ ਕਈ ਵਾਰ ਮੇਰੇ ਕੋਲ ਇਹ ਗੱਲ ਕਰ ਚੁੱਕੇ ਆ ਤੇ ਅਸੀਂ ਇਹ ਗੱਲ ਬੜੀ ਡਿਟੇਲਡ ਪੂਰੇ ਡੀਆਰਐਮ ਆਪ ਆ ਕੇ ਦੇਖ ਕੇ ਜਾ ਰਹੇ ਆ। ਉਹਦੇ ਵਿੱਚ ਕਈ ਇਸ਼ੂ ਨੇ, ਨਹੀਂ ਕੋਈ ਫਰਕ ਨਹੀਂ। ਪਰਸੋਂ ਹੀ ਮੈਂ ਹਜੇ ਨੌ ਸੌ ਕਰੋੜ ਦੇ ਪੁਲ ਨੇ ਜਿਹੜੇ ਪੰਜਾਬ ਦੇ ਹੀ ਪਾਸ ਕਰਕੇ ਹਟਿਆ ਏ। ਇਹਦੇ ਵਿੱਚ ਕੁਝ ਦੁਕਾਨਾਂ ਦੇ ਕਾਰਨ, ਹੋਰ ਕਾਰਨ ਕਰਕੇ ਜਿਹੜਾ ਇਹ ਅੰਡਰਬ੍ਰਿਜ ਕੋਈ ਦਿੱਕਤ ਆ ਰਹੀ ਆ, ਤੇ ਅਸੀਂ ਇਹ ਅੱਗੇ ਸੋਚ ਰਹੇ ਹਾਂ ਵੀ ਉਹਨੂੰ ਕਿਸ ਤਰੀਕੇ ਨਾਲ ਛੋਟਾ ਬਣਾ ਦਈਏ ਜਿਹਦੇ ਵਿੱਚ ਇਕੱਲੇ ਥ੍ਰੀ ਵੀਲਰ ਨਿਕਲ ਸਕਣ, ਮੋਟਰਸਾਈਕਲ ਸਕੂਟਰ ਨਿਕਲ ਸਕਣ, ਉਹਦੇ ਲਈ ਪ੍ਰਬੰਧ ਆ। ਉਹ ਹਜੇ ਚੀਜ਼ ਹੈ ਜਿਹੜੀ ਚੱਲ ਰਹੀ ਆ, ਅਸੀਂ ਤੇ ਚਲਾਉਂਦੇ ਆ ਵੱਡਾ ਬਣੇ, ਪਰ ਜੇ ਵੱਡਾ ਹੁਣ ਕਿਸੇ ਦੀਆਂ ਦੁਕਾਨਾਂ ਨੇ, ਕਿਸੇ ਦੀ ਨਿੱਜੀ ਪ੍ਰਾਪਰਟੀ ਆ, ਉਹਨੂੰ ਅਸੀਂ ਕਿਵੇਂ ਢਾਹ ਸਕਦੇ ਹਾਂ? ਇਸ ਕਰਕੇ ਉਸ ਉਹਦੇ ਉਹ ਇੱਕ ਬੜੀ ਵੱਡੀ ਦਿੱਕਤ ਆ। ਬਾਕੀ ਉਰੇ ਡਿਮਾਂਡ ਕੀਤੀ ਆ ਵੀ ਸਾਰੀਆਂ ਫਿਰੋਜ਼ਪੁਰ ਵੱਲ ਨੂੰ ਟ੍ਰੇਨਾਂ ਜਿਹੜੀਆਂ ਉੱਥੇ ਚੱਲਦੀਆਂ, ਸਾਡੇ ਜਿਹੜਾ ਇੱਧਰ ਆ ਮੁਕਤਸਰ ਅਬੋਹਰ ਵੱਲ ਨੂੰ ਜਿਹੜੀਆਂ ਏ ਉਹ ਟ੍ਰੇਨਾਂ ਬੜੀਆਂ ਘੱਟ ਨੇ, ਤੇ ਉਹ ਟ੍ਰੇਨਾਂ ਅਸੀਂ ਛੱਬੀ ਤੱਕ, ਆਉਣ ਵਾਲੇ ਸਾਲ ਛੱਬੀ ਤੱਕ ਜਿਹੜੀਆਂ ਏ ਇਸ ਪਾਸੇ ਹੋਰ ਟ੍ਰੇਨਾਂ ਵਧਣ, ਉਹਦੇ ਲਈ ਅਸੀਂ ਉਪਰਾਲਾ ਕਰ ਰਹੇ ਹਾਂ। ਤੇ ਮੈਂ ਵਿਸ਼ਵਾਸ ਦਿਵਾਉਣਾ ਉਹ ਟ੍ਰੇਨਾਂ ਜਿਹੜੀਆਂ ਅਸੀਂ ਆਉਣ ਛੱਬੀ ਦੇ ਵਿੱਚ ਅਗਲੇ ਸਾਲ ਦੇ ਵਿੱਚ ਵਿੱਚ ਉਹ ਕਈ ਟ੍ਰੇਨਾਂ ਜਿਹੜੀਆਂ ਵਧਾਵਾਂਗੇ। ਪਰਸੋਂ ਹੀ ਇੱਕ ਵੱਡੀ ਜਿਹੜੀ ਖੁਸ਼ੀ ਹੋਊਗੀ, ਕਿਉਂਕਿ ਹੜ੍ਹ ਕਾਰਨ ਕਈ ਚੀਜ਼ਾਂ ਸਾਨੂੰ ਰੋਕਣੀਆਂ ਪਈਆਂ ਆ, ਫਿਰੋਜ਼ਪੁਰ ਤੋਂ ਅਸੀਂ ਵੰਦੇ ਭਾਰਤ ਚਲਾਉਣ ਜਾ ਰਹੇ ਹਾਂ। ਤੇਈ ਤਰੀਕ ਨੂੰ ਸਾਡੇ ਕੈਬਨਿਟ ਮੰਤਰੀ ਅਨਾਉਂਸ ਕਰਨਗੇ, ਜਿਹੜੀ ਫਿਰੋਜ਼ਪੁਰੋਂ ਚੱਲ ਕੇ ਬਠਿੰਡੇ, ਬਠਿੰਡੇ ਤੋਂ ਧੂਰੀ, ਧੂਰੀ ਤੋਂ ਰਾਜਪੁਰਾ, ਰਾਜਪੁਰੇ ਅੰਬਾਲਾ ਹੁੰਦੀ ਹੋਈ ਦਿੱਲੀ ਜਾਏਗੀ। ਤੇ ਮੈਂ ਸਮਝਦਾ ਇਹ ਪਹਿਲੀ ਵੰਦੇ ਭਾਰਤ ਆ ਜਿਹੜੀ ਇਕੱਲੇ ਪੰਜਾਬ ਨੂੰ ਦਿੱਲੀ ਨਾਲ ਇਸ ਪਾਸੇ ਦੇ ਮਾਲਵੇ ਨੂੰ ਜੋੜੇਗੀ। ਬੜੀ ਵੱਡੀ ਗੱਲ ਆ। ਹੋਰ ਵੀ ਵੱਡੀਆਂ ਅਨਾਉਂਸਮੈਂਟਸ ਨੇ ਜਿਹੜੀਆਂ ਮੈਂ ਅੱਗੇ ਵੀ ਕਿਹਾ, ਪਰ ਉਹ ਪਰਸੋਂ ਨੂੰ ਹੁਣ ਅਸੀਂ ਤੇਈ ਤਰੀਕ ਨੂੰ ਟਿਊਜ਼ਡੇ ਨੂੰ ਤਿੰਨ ਵਜੇ ਪ੍ਰੈਸ ਕਾਨਫਰੰਸ ਕਰਕੇ ਕਰਾਂਗੇ।
ਜੀ ਇੱਕ
ਮਿਨਿਸਟਰ ਸਾਹਿਬ, ਇੱਕ ਕੁਐਸਚਨ ਹੈ ਜੀ ਮੇਰਾ।
ਇੱਕ ਇੱਕ ਸੀਐਮ
ਤੁਸੀਂ ਪਿਛਲੀ ਵਾਰ ਆਏ ਸੀ ਮਨਪ੍ਰੀਤ ਦੇ ਇਲੈਕਸ਼ਨ 'ਚ, ਨਰੇਗਾ ਘੁਟਾਲਿਆਂ ਨੂੰ ਲੈ ਕੇ ਤੁਸੀਂ ਕਿਹਾ ਸੀ ਜਾਂਚ ਕਰਾਵਾਂਗੇ ਗਿੱਦੜਬਾਹਾ ਦੇ ਪਿੰਡਾਂ ਦੀ ਈਡੀ ਤੋਂ, ਅਜੇ ਤੱਕ ਉਹਦੇ 'ਚੋਂ ਕੁਝ ਵੀ ਨਹੀਂ ਕੀਤਾ ਗਿਆ ਜੀ। ਕੀ ਰਹੂਗੀ ਰਣਨੀਤੀ?
ਦੇਖੋ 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 ਉਹਦੇ ਵਿੱਚ ਕਈ ਕਾਰਵਾਈਆਂ ਜਿਹੜੀਆਂ ਉਹ ਚੱਲ ਰਹੀਆਂ ਏ, ਜਿਹਦੇ ਵਿੱਚ ਰਿਜ਼ਲਟ ਆਉਣੇ ਆ ਜਿਹੜੇ ਉਹ ਹਜੇ ਰਹਿੰਦੇ ਆ, ਤੇ ਉਹ ਰਿਜ਼ਲਟ ਬੜੀ ਛੇਤੀ ਆ ਜਿਹੜੇ ਉਹ ਆਉਣਗੇ, ਕਿਉਂਕਿ ਏਜੰਸੀਆਂ ਏ ਜਿਹੜੀਆਂ ਉਹ ਆਪਣੇ ਤਰੀਕੇ ਨਾਲ ਕੰਮ ਕਰਦੀਆਂ, ਉਹਨਾਂ ਦੀਆਂ ਸ਼ਿਕਾਇਤਾਂ ਗਈਆਂ ਏ।
ਕਰੋੜਾਂ ਰੁਪਏ ਦੇ ਸਕੈਮ ਹੈ ਜੀ।
ਇਹ ਏਜੰਸੀਆਂ ਇਹ ਨਹੀਂਗਾ ਵੀ ਸਰਕਾਰਾਂ ਇਹਨਾਂ ਨੂੰ ਚਲਾਉਂਦੀਆਂ ਏ। ਜਿਹੜੀ ਸ਼ਿਕਾਇਤਾਂ ਗਈਆਂ, ਜਿਹੜੀਆਂ ਮੇਰੇ ਕੋਲ ਆਈਆਂ, ਹੋਰ ਆਈਆਂ, ਉਹ ਸਾਰੀਆਂ ਅਸੀਂ ਸ਼ਿਕਾਇਤਾਂ ਹੋਮ ਮਿਨਿਸਟਰੀ ਨੂੰ ਭੇਜ ਦਿੱਤੀਆਂ ਤੇ ਉਹ ਕੰਮ ਉਹਨਾਂ ਦਾ ਜਿਹੜਾ ਉਹ ਚੱਲ ਰਿਹਾ ਤੇ ਉਹਦੇ ਰਿਜ਼ਲਟ ਆ ਜਿਹੜੇ ਉਹ ਆਉਣਗੇ।
ਲੱਗਦਾ
ਜੀ ਹਾਂ।
ਮੁੱਖ ਮੁੱਖ ਮੰਤਰੀ ਹੋਰਾਂ ਦੀ
ਛੇਤੀ ਦਸਤਕ ਉਹ ਦੇ ਸਕਦੀ ਹੈ ਈਡੀ ਗਿੱਦੜਬਾਹਾ ਦੇ ਵਿੱਚ ਈਡੀ ਦੀ ਦਸਤਕ ਆ ਸਕਦੀ ਹੈ
ਹਾਂਜੀ, ਨਹੀਂ ਨਹੀਂ ਕਈ ਏਜੰਸੀਆਂ ਨੇ, ਕੱਲੀ ਈਡੀ ਕਿਉਂ? ਈਡੀ ਤਾਂ ਕੱਲਾ ਇੱਕ ਨਾਂ ਆ ਗਿਆ, ਬਹੁਤ ਏਜੰਸੀਆਂ ਇਸ ਸਰਕਾਰ ਦੇ ਕੋਲ ਜਿਹੜੀਆਂ ਅਲੱਗ-ਅਲੱਗ ਚੱਲ ਸਕਦੀਆਂ।
ਜੀ।
ਉਹ ਕਈ ਵਾਰ ਜਿਵੇਂ ਕਹਿੰਦੇ ਨਾ ਮਿੱਤਰਾਂ ਦਾ ਨਾਂ ਚੱਲਦਾ, ਈਡੀ ਦਾ ਨਾਂ ਚੱਲਦਾ, ਤੇ ਇਸ ਕਰਕੇ ਉਹ ਈਡੀ ਈਡੀ ਹੋਈ ਪਈ। ਬਹੁਤ ਸਰਕਾਰ ਦੀਆਂ ਬਰਾਬਰ ਦੀਆਂ ਏਜੰਸੀਆਂ ਹੋਰ ਬਹੁਤ ਨੇ ਜੀ।
ਮੁੱਖ ਮੰਤਰੀ ਹੋਰਾਂ ਦੀ ਕੱਲ ਇੱਕ ਨਿੱਜੀ ਇੰਟਰਵਿਊ ਚੈਨਲ ਦੇ ਉੱਤੇ, ਕਹਿੰਦੇ ਭਾਜਪਾ ਨੂੰ ਸਲਾਹ ਦਿੰਦੇ ਆ ਕਿ ਜੇ ਪੰਜਾਬ ਚ ਆਉਣਾ ਤਾਂ ਅਕਾਲੀ ਦਲ ਨਾਲ ਗੱਠਜੋੜ ਨਹੀਂ ਚਾਹੀਦਾ।
ਆਹ ਦੇਖੋ, ਪਹਿਲਾਂ ਮੈਂ ਗੱਲ ਕਰਨੀ ਨਹੀਂ ਚਾਹੁੰਦਾ ਸੀ ਕਿਉਂਕਿ ਸਾਂਝੇ ਪ੍ਰੋਗਰਾਮ 'ਚ ਅਸੀਂ ਆਏ ਹੋਏ ਸੀ। ਹੁਣ ਤੁਸੀਂ ਆਪਾਂ ਸਮਾਗਮ ਤੋਂ ਬਾਹਰ ਆ ਗਏ, ਹੁਣ ਮੈਂ ਥੋੜਾ ਜਿਹਾ ਇਹ ਭੰਡ ਸਾਹਿਬ ਨੂੰ ਜਿਹੜੀ ਆ ਇਹ ਹਰ ਜਗ੍ਹਾ ਆ ਜਿੰਨੇ ਮੈਂ ਦੇਖਿਆ ਪਹਿਲਾਂ ਹੜ੍ਹਾਂ ਤੋਂ ਬਾਅਦ ਐਡੀ, ਕਿਉਂਕਿ ਡਗਾਰ ਆ ਗਿਆ, ਨਿਗਾਰ ਆ ਗਿਆ ਇਹ ਪਾਰਟੀ ਦਾ, ਕਿਉਂਕਿ ਹਰ ਚੈਨਲ ਤੇ, ਨੈਸ਼ਨਲ ਚੈਨਲ ਤੇ ਇੰਟਰਵਿਊਆਂ ਦੇਣੀਆਂ ਸ਼ੁਰੂ ਕੀਤੀਆਂ ਹੋਈਆਂ। ਲੋਕਲ ਤੇ ਨਹੀਂ, ਤੁਹਾਡਿਆਂ ਨਾਲ ਨਹੀਂ ਜਿਨ੍ਹਾਂ ਨੇ ਗੱਲ ਰੱਖਣੀ ਆ ਅੱਗੇ ਪੰਜਾਬ ਤੱਕ, ਉਹ ਤਾਂ ਪਰ ਉਹਨਾਂ ਨੂੰ ਕਹਿੰਦੇ ਆ ਜਿਹੜੇ ਲੋਕਲ ਨਿਊਜ਼ ਨੇ ਉਹਨਾਂ ਨੂੰ ਤਾਂ ਕਹਿੰਦੇ ਆ ਨਸ਼ੇੜੀ ਆ, ਕੋਈ ਕੋਈ ਐਕਸ ਫਲਾਨਾ ਗੈਂਗਸਟਰ ਆ ਜੀ, ਫਲਾਨਾ ਕੋਈ ਐਕਸ ਬੁੱਧੇ ਬੁੱਧੀਮਾਨ ਆ। ਕੋਈ ਐਕਸ ਤਾਂ ਤੁਸੀਂ ਵੀ ਹੋਣਾ ਸੀਐਮ ਸਾਹਿਬ, ਤੇ ਜਿੱਦਣ ਐਕਸ ਹੋ ਜਾਓਗੇ ਫਿਰ ਤੁਹਾਡਾ ਕੀ ਕੋਈ ਭਗਵੰਤ ਮਾਨ ਨਾਂ ਹਟ ਜਾਊਗਾ? ਇਸ ਕਰਕੇ ਇਹ ਸਲਾਹਾਂ ਦੇਣੀਆਂ ਬੜੀ ਮਾੜੀ ਗੱਲ ਆ। ਜਿਹੜੀ ਅੱਜ ਪੱਤਰਕਾਰਤਾ ਏ, ਅੱਜ ਜਿਹੜਾ ਮੀਡੀਆ ਏ, ਉਹ ਜਿਹੜਾ ਥੱਲੜੇ ਦਾ ਨਾ ਉਹੀ ਸੱਚ ਗੱਲ ਦੱਸਦਾ। ਬਹੁਤ ਬੜੇ ਬੜਿਆਂ ਦੇ ਤਾਂ ਤੁਸੀਂ ਖਰੀਦ ਕੇ ਮੂੰਹ ਬੰਦ ਕੀਤੇ ਹੋਏ ਆ, ਇਸ ਕਰਕੇ ਉਹ ਤੁਸੀਂ ਚੱਲਣ ਨਹੀਂ ਦਿੰਦੇ। ਦੂਜੀ ਗੱਲ, ਇੱਥੋਂ ਪਤਾ ਲੱਗਦਾ ਏ ਬਈ bjp ਦਾ ਜਿਹੜਾ ਡਰ ਆ ਉਹ ਭਗਵੰਤ ਮਾਨ ਦੇ ਸਿਰ ਚੜ੍ਹ ਕੇ ਬੋਲ ਰਹੇ ਆ, ਜਿਹੜੇ ਕਿ ਉਹਨਾਂ ਨੂੰ bjp ਦਾ ਕੀ ਗੱਲ ਤੁਸੀਂ ਕਹਿੰਦੇ ਹੋ, ਤੁਸੀਂ ਕੀ ਕਿਹਾ ਸੀ ਵੀ ਇਹ ਕਾਂਗਰਸ ਤੋਂ ਈਡੀ ਚ ਡਰਦੇ, ਇਹ ਫਲਾਨੀਆਂ ਤੋਂ ਡਰਦੇ, ਇਨਕਮ ਟੈਕਸ ਦੀਆਂ ਤੋਂ ਇਹ ਡਰਦੇ bjp ਚ ਗਏ ਆ। ਕਿਤੇ bjp ਦਾ ਪਿਆਰ ਤੁਹਾਨੂੰ ਵੀ ਡਰ ਕਰਕੇ ਤਾਂ ਨਹੀਂ ਆਉਣ ਲੱਗ ਗਿਆ? ਕਿਉਂਕਿ ਦਿਨ ਨੇੜੇ ਰਹਿ ਗਏ, ਤੁਹਾਨੂੰ ਈਡੀ ਤਾਂ ਨਹੀਂ ਦਿਖਣ ਲੱਗੀ ਰਾਤ ਨੂੰ, ਤੁਹਾਨੂੰ ਸੀਬੀਆਈ ਤਾਂ ਨਹੀਂ ਦਿਖਣ ਲੱਗੀ ਕਿਤੇ ਰਾਤ ਨੂੰ? ਜਿਹੜਾ bjp ਦਾ ਪਿਆਰ ਆ ਰਿਹਾ, bjp ਨੂੰ ਸਲਾਮਾਂ ਦੇ ਰਹੇ ਆ। ਭਗਵੰਤ ਮਾਨ ਸਿਆਂ ਇੱਕ ਗੱਲ ਤੇ ਰਿਹਾ ਕਰ, ਕਦੇ ਤੁਸੀਂ ਕਹਿੰਦੇ ਹੋ ਇਹ ਕਾਂਗਰਸ ਚੋਂ ਗਏ, ਇਹਨਾਂ ਦੀ ਪੁੱਛ ਕੋਈ ਨਹੀਂ ਗੀ, ਕਦੇ ਕਹਿੰਦੇ ਹੋ ਤੁਸੀਂ ਇਹ ਸਾਰਾ ਕੁਝ ਪੰਜਾਬ ਨੂੰ ਜਿਹੜਾ ਕੁਝ ਕਰ ਰਹੇ ਆ ਬਦਲਾ ਇਹ ਲੈ ਰਹੇ ਆ। ਤੁਹਾਡੀ ਕੋਈ ਜ਼ਬਾਨ ਆ?
ਇੱਕ ਗੱਲ ਮੈਂ ਕਹਿਣਾ ਚਾਹੁੰਦਾ ਭਗਵੰਤ ਮਾਨ ਸਿੰਘ, ਬਾਕੀਆਂ ਦਾ ਮੈਨੂੰ ਪਤਾ ਨਹੀਂ, ਮੈਂ ਤੁਹਾਡੇ ਮੂਹਰੇ ਮੀਡੀਆ 'ਚ ਕਹਿਣਾ, ਇਹ ਕਹਿੰਦਾ ਸੀ ਬੱਕਰੇ ਦੀ ਕੀ ਕਹਿੰਦੇ ਮਾਂ ਕਦੋਂ ਕੀ ਖੈਰ ਮਨਾਊਗੀ,
ਹਾਂਜੀ,
ਕਦੋਂ ਤੱਕ ਯਾਰ ਮਨਾਏਗੀ?
ਕਦੋਂ? ਮੈਂ ਉਹਦੇ ਆ ਮੂਹਰੇ ਪੰਜਾਬ 'ਚ ਖੜਾ ਅੱਜ, ਜਿੰਨਾ ਜ਼ੋਰ ਲੱਗਦਾ ਤੇਤੋਂ ਵਿਜੀਲੈਂਸ ਦਾ ਲਾ ਲਾ, ਜਿੰਨਾ ਤੇਰੀ ਪੁਲਿਸ ਦਾ ਉਹਦਾ ਲਾ ਲਾ, ਹੋਰ ਜਿਹਦਾ ਮਰਜ਼ੀ ਜ਼ੋਰ ਲੱਗਦਾ। ਈਡੀ ਤਾਂ ਚਲੋ ਤੂੰ ਕਹਿਣਾ ਨਾ ਸੈਂਟਰ ਕੋਲ ਆ, ਤੇ ਤੇਰੇ ਕੋਲ ਵਿਜੀਲੈਂਸ ਤਾਂ ਤੇਰੇ ਕੋਲ ਆ, ਪੰਜਾਬ ਪੁਲਿਸ ਤੇਰੇ ਕੋਲ ਆ, ਕਰ ਲਾ ਜਿਹੜੇ ਹੋਰ ਕੇਸ ਕਰਨੇ ਆ, ਲੱਭ ਲਾ ਜਿਹੜੀ ਜਾਇਦਾਦ ਹੋਰ ਲੱਭਣੀ ਆ ਤੂੰ। ਮੈਂ ਠੋਕ ਕੇ ਕਹਿਣਾ, ਐਵੇਂ ਨਾ ਗਿੱਦੜ ਧਮਕੀਆਂ ਦਿਆ ਕਰ ਕਿਸੇ ਨੂੰ, ਇਹ ਹੋਰ ਡਰਦਾ ਹੋਊ ਤੇਰੀ ਗਿੱਦੜ ਭੜਕਿਆਂ ਤੋਂ, ਕਾਂਗਰਸ ਵਾਲੇ ਡਰਦੇ ਹੋਣਗੇ ਜਾਂ ਹੋਰ ਡਰਦੇ ਹੋਣਗੇ, ਪਰ ਜਿੱਦਣ ਸਾਡੇ ਤੂੰ ਇਹ ਕਹਿਣਾ ਨਾ, ਤੂੰ ਜਿੱਦਣ ਸਾਡੇ ਅੜਿੱਕੇ ਆ ਗਿਆ ਤੂੰ ਕਹਿੰਦਾ ਭਗਵੰਤ, ਤੂੰ ਸਾਰਾ ਪੰਜਾਬ, ਤੂੰ ਸੌ ਡੇਢ ਸੌ ਕਰੋੜ ਰੁਪਈਆ ਜਿਹੜਾ ਤੂੰ ਖਾਧਾ ਏ, ਜੇ ਤੂੰ ਉਹ ਲਾ ਦਿੰਦਾ ਆ ਪੰਜਾਬ ਦਾ ਹਾਲ ਹੜ੍ਹਾਂ 'ਚ ਨਾ ਹੁੰਦਾ ਜਿਹੜਾ ਅੱਜ ਦਸ ਤੋਂ ਬਾਰਾਂ ਜ਼ਿਲ੍ਹੇ ਰੁੜ ਗਏ, ਅੱਜ ਬੇਘਰ ਹੋ ਗਏ ਸਾਡੇ ਪਿੰਡ। ਅੱਜ ਤੇਰੀ ਰਿਪੋਰਟ ਆਪਦੀ ਆ ਗਈ ਵੀ ਮਾਧੋਪੁਰ ਡੈਮ ਜਿਹੜਾ ਰਣਜੀਤ ਸਾਗਰ ਡੈਮ ਆ, ਉਹ ਅਫਸਰ ਕੱਢਣੇ ਪੈ ਗਏ, ਕਿਉਂਕਿ ਮੈਨੂੰ ਪਤਾ ਜਦ ਉੱਥੇ ਟੀਮਾਂ ਖੋਲ੍ਹਣ ਗਈਆਂ, ਪਹਿਲੀ ਗੱਲ ਉਹ ਸਾਰੇ ਮੀਂਹ 'ਚ ਖੁੱਲਿਆ ਹੀ ਨਹੀਂ, ਬਰਸਾਤਾਂ 'ਚ ਉਹ ਜਾਮ ਹੋ ਗਏ, ਕਦੇ ਗਰੀਸ ਵੀ ਨਹੀਂ ਦਿੱਤੀ ਸੀ। ਤੇ ਜਦੋਂ ਉਹ ਫਾਟਕ ਨਹੀਂ ਖੁੱਲੇ ਤਾਂ ਫੇਰ ਮੁਲਾਜ਼ਮ ਭੇਜੇ ਵੀ ਉਹਨੂੰ ਹੁਣ ਤੋੜ ਦੋ। ਜਦੋਂ ਉਹ ਤੋੜਨ ਲੱਗੇ ਤਾਂ ਉਹ ਸਾਰੇ ਹੀ ਟੁੱਟ ਗਏ ਤੇ ਸਾਰਾ ਦਲ ਦਲ ਸਾਰਾ ਪੰਜਾਬ ਰੋੜਤਾ। ਇਸ ਕਰਕੇ ਭਗਵੰਤ ਮਾਨ ਸਾਹਿਬ, ਜ਼ਿੰਮੇਵਾਰੀ ਤਾਂ ਤੇਰੇ ਤੇ ਆਉਣੀ ਆ, ਉਹ ਜਿਹੜਾ ਤੂੰ ਪੰਜਾਬ ਨੂੰ ਰੋੜਿਆ, ਜਿਹੜਾ ਲੱਖਾਂ ਕਿੱਲੇ ਦਾ ਨੁਕਸਾਨ ਜਿਹੜਾ ਕੀਤਾ, ਜਿਹੜਾ ਕਹਿੰਦਾ ਸੀ ਮੈਂ ਮੁਰਗੀ ਦੇ ਵੀ ਪੈਸੇ ਦਊਂ, ਹੁਣ ਇਹ ਸਾਰਾ ਕੌਣ ਜ਼ਿੰਮੇਦਾਰ ਆ ਇਹਦਾ? ਤੇਰੇ ਮਹਿਕਮੇ ਦਾ ਮੰਤਰੀ ਜਿਹੜਾ ਚੱਬ ਚੱਬ ਗੱਲਾਂ ਕਰਦਾ ਸੀ ਬਹਿ ਕੇ ਵੀ ਅਸੀਂ ਜੰਬੋ ਬੈਗ ਤਿਆਰ ਕਰਾ ਲਏ, ਪਤਾ ਨਹੀਂ ਕਿਹੜੇ ਜੰਬੋ ਬੈਗ ਤਿਆਰ ਕਰ ਲਏ।
ਜੰਬੋ ਕਿੱਟਾਂ ਜੀ, ਜੰਬੋ ਕਿੱਟਾਂ।
ਹੈਂ ਜੀ, ਹਾਂ ਜੰਬੋ ਕਿੱਟੀਆਂ, ਜੰਬੋ ਕਿੱਟੀਆਂ ਕੀ ਕੀ ਗੋਇਲ ਸਾਹਿਬ ਘਰੇ ਲਾ ਲੀਆਂ ਸੀ ਜਾਂ ਕਿਤੇ ਸੌਦਾ ਕਰਕੇ ਵੇਚਤੀਆਂ ਸੀ ਉਹ ਜੰਬੋ ਕਿੱਟੀਆਂ ਕਿੱਟਾਂ? ਸਾਰਾ ਪੰਜਾਬ ਤੁਸੀਂ ਹੜਾ ਕੇ ਰੱਖਤਾ। ਇਸ ਕਰਕੇ ਵਾਰੀ ਤੁਹਾਡੀ ਆਉਣੀ ਆ, ਵਾਰੀ ਤੁਹਾਡੀ ਆਉਣੀ ਆ। ਉਹ ਦਿਨ ਨੇੜੇ ਆ ਜਿਹੜਾ ਤੈਨੂੰ bjp ਦਿਖਣ ਲੱਗ ਗਈ, ਹੁਣ bjp ਨੂੰ ਸਲਾਮਾਂ ਦੇਣ ਲੱਗ ਗਿਆ, ਪਰ bjp ਵਾਲਿਆਂ ਨੇ ਛੱਡਣਾ ਕੋਈ ਨਹੀਂ, ਕਿਉਂਕਿ ਤੂੰ ਪੰਜਾਬ ਦੀ ਲੁੱਟ ਕੀਤੀ ਆ। ਆ ਹੁਣ ਹੋਰ ਸੁਣ ਲਓ, ਕੀ ਜਿਹੜਾ ਤੁਸੀਂ ਚੜ੍ਹਦੀ ਕਲਾ ਪੰਜਾਬ ਦੀ ਆ ਕੀ ਬਣਾਇਆ ਜਿਹੜਾ ਪਖੰਡੇ ਨੇ, ਕੀ
ਮੁਹਿੰਮ ਚਲਾਈ ਮਿਸ਼ਨ ਪੰਜਾਬ, ਮਿਸ਼ਨ ਚੜ੍ਹਦੀ ਕਲਾ
ਮਿਸ਼ਨ ਚੜ੍ਹਦੀ ਕਲਾ,
ਉਹ ਨਾ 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 ਰੰਗਲਾ ਪੰਜਾਬ ਬਣਾਉਣ ਲਈ ਕੀ ਹੁਣ ਸੀਐਮ ਜਿਹੜਾ ਕੇਅਰ ਫੰਡ ਆ ਉਹ ਚ ਕਿਉਂ ਨਹੀਂ ਆ ਸਕਦਾ?
ਚੜ੍ਹਦੀ ਕਲਾ ਦੇ ਵਿੱਚ ਸਰਬੰਦ ਹਿੱਸਾ ਪਾਓ।
ਇਹਦੇ ਵਿੱਚ ਕਿਉਂ ਕਰ ਰਹੇ ਆ? ਕਿਉਂਕਿ ਇਹਦੇ ਵਿੱਚ ਆਰਟੀਆਈ ਆਰਟੀਆਈ ਇਹਦੇ ਵਿੱਚ ਨਹੀਂ ਆ ਸਕਦੀ, ਇਹ ਤੋਂ ਕੋਈ ਸਵਾਲ ਨਹੀਂ ਪੁੱਛ ਸਕਦਾ। ਇਹ ਨਵਾਂ ਲੁੱਟਣ ਦਾ ਕੰਮ। ਤੇ ਹਰ ਮੰਤਰੀ ਨੂੰ ਇਹ ਗੱਲ ਕਹੀ ਆ ਵੀ ਬਾਰਾਂ ਬਾਰਾਂ ਕਰੋੜ ਰੁਪਈਆ ਜਮ੍ਹਾਂ ਕਰਾਓ, ਹਰ ਫੈਕਟਰੀ ਵਾਲੇ ਇੰਡਸਟਰੀ ਵਾਲਿਆਂ ਨੂੰ ਡੰਡਾ ਦਿੱਤਾ ਜਾ ਰਿਹਾ, ਪਰ ਉਹ ਕੋਈ ਵੀ ਉਸ 'ਚ ਪੈਸਾ ਜਿਹੜਾ ਜਮ੍ਹਾਂ ਨਹੀਂ ਕਰਾ ਰਿਹਾ। ਇਹ ਹਾਲਾਤ ਅੱਜ ਪੰਜਾਬ ਦੇ ਚੀਫ ਮਿਨਿਸਟਰ ਦੇ ਹੋ ਗਏ, ਆਮ ਆਦਮੀ ਪਾਰਟੀ ਵਾਲਿਆਂ ਦੇ ਹੋ ਗਏ। ਇਸ ਕਰਕੇ ਭਗਵੰਤ ਮਾਨ ਸਿਆਂ, ਜਿੰਨਾ ਤੇਰੇ ਤੇ ਆਸ ਸੀ ਪੰਜਾਬ ਨੂੰ, ਜਿੰਨਾ ਤੈਨੂੰ ਪੰਜਾਬ ਦੇ ਲੋਕਾਂ ਨੇ ਪਾਰਟੀ ਤੋਂ ਉੱਤੇ ਜਾ ਕੇ ਆਪਣੇ ਹਰ ਗਰੁੱਪਾਂ ਤੋਂ ਉੱਤੇ ਜਾ ਕੇ, ਮੀਡੀਆ ਵਾਲਾ ਕੀ, ਤੀਜਾ ਕੀ, ਹਰ ਬੰਦੇ ਨੇ ਤੇਰੀ ਮਦਦ ਕੀਤੀ ਸੀ, ਪਰ ਤੂੰ ਸਾਰਿਆਂ ਦੀਆਂ ਆਸਾਂ ਤੇ ਪਾਣੀ ਫੇਰਤਾ। ਸਭ ਤੋਂ ਜੇ ਕੋਈ ਨਿਕੰਮਾ, ਸਭ ਤੋਂ ਨਿਕੰਮਾ, ਤੇ ਅੱਜ ਜਿਹੜੀ ਪੁਲਿਸ ਦਾ ਰਾਜ ਆ, ਇਹ ਗੱਲਾਂ ਕਰਦੇ ਅੱਤਵਾਦ ਵੇਲੇ ਦੀਆਂ, ਅੱਜ ਸਾਰਾ ਕੁਝ ਭੁੱਲ ਗਏ। ਜੋ ਪੁਲਿਸ ਦੀ ਗੁੰਡਾਗਰਦੀ ਅੱਜ ਹੋ ਰਹੀ ਆ, ਜੋ ਲੁੱਟ ਅੱਜ ਹੋ ਰਹੀ ਆ, ਉਹ ਕਦੇ ਵੀ ਨਹੀਂ ਸੀ। ਜਿਹੜੀਆਂ ਐਪ ਆ, ਜਿਹੜੀਆਂ ਸੱਟੇ ਦੀਆਂ ਲਾਉਣ ਵਾਲੀਆਂ ਦਸ ਆਈਏਐਸ ਨਾ ਆਈਪੀਐਸ ਦੇ ਨਾਂ ਇਹਨਾਂ ਦੇ ਆਏ। ਅੱਜ ਭਗਵੰਤ ਮਾਨ ਕਿਉਂ ਬਚਾ ਰਿਹਾ ਉਹਨਾਂ ਨੂੰ? ਕਿਉਂ ਉਹਨਾਂ ਦੇ ਨਾਂ ਨਸ਼ਰ ਨਹੀਂ ਕਰ ਰਿਹਾ? ਉਦੋਂ ਬਾਅਦ ਸਾਰਾ ਪੈਸਾ ਜਿਹੜਾ ਇਕੱਠਾ ਕਰਨ ਦਾ ਇਹ ਧਾਂਦਲੀ ਆ, ਇੱਕ ਰੁਪਈਆ ਇਹ ਚ ਨਾ ਦਿਓ। ਜਿਹੜਾ ਰੰਗਲਾ ਪੰਜਾਬ ਚੜ੍ਹਦੀ ਕਲਾ, ਉਹ ਸਾਰਾ ਪੈਸਾ ਸਿਸੋਦੀਏ ਦੇ ਘਰੇ ਤੇ ਕੇਜਰੀਵਾਲ ਦੇ ਘਰੇ ਤੇ ਉਹਨਾਂ ਦੇ ਬੱਚਿਆਂ 'ਚ ਦੇਣਾ, ਨਾ ਦੇ ਜਿਓ ਪੈਸਾ। ਜਿਹੜਾ ਦੇਣਾ ਪੈਸਾ ਕੋਈ ਡੀਸੀ ਦੇ ਜਾਂ ਸਰਕਾਰੀ ਸੀਐਮ ਦੇ ਉਹ ਪੈਸਾ ਦਿਓ। ਜਿਹੜਾ ਇਹਨੇ ਇਹ ਰੰਗਲਾ ਪੰਜਾਬ ਬਣਾਉਣ ਦੀ ਗੱਲ ਕੀਤੀ ਆ, ਇਹ ਰੰਗਲਾ ਨਹੀਂ ਬਣਨਾ, ਇਹ ਰੰਗਲੇ ਇਹਨਾਂ ਨੇ ਬਣਨਾ ਹੈ। ਇਹ ਆਪਣਾ ਹਿਸਾਬ ਸੋਚ ਰਹੇ ਆ ਵੀ ਜਿਹੜੀ ਆਸਟ੍ਰੇਲੀਆ ਜ਼ਮੀਨ ਲਈ ਆ, ਜਿਹੜੀ ਹੋਰ ਕਿਤੇ ਜ਼ਮੀਨ ਲੈਣੀ ਆ, ਉਹਦੇ ਲਈ ਇਹ ਪੈਸੇ ਇਕੱਠੇ ਕੀਤੇ ਜਾ ਰਹੇ ਆ, ਇਹ ਉਹਦੇ ਲਈ ਪੈਸੇ।
ਬਿਹਾਰ ਚੁਣਾਵ ਚੱਲ ਰਿਹਾ ਹੈਗਾ, ਅੱਜ ਇੱਕ ਫੇਰ ਵੀਡੀਓ ਵਾਇਰਲ ਹੁੰਦੀ ਹੈ ਤੇਜਸਵੀ ਯਾਦਵ ਹੋਰਾਂ ਦੀ, bjp ਨੇ ਵੀ ਉਹਦੇ ਤੇ ਉਹ ਲਿਆ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਮਾਤਾ ਬਾਰੇ ਫਿਰ ਕੁਝ ਗਲਤ ਵਰਡ ਜਿਹੜੇ ਉਹ ਵਰਤੇ ਜਾ ਰਹੇ ਆ।
ਦੇਖੋ ਯਾਰ, ਦੇਖੋ, ਬਹੁਤ ਬਹੁਤ ਅਸੀਂ ਵੀ ਆਪੋਜੀਸ਼ਨ ਪਾਰਟੀਆਂ 'ਚ ਰਹੇ ਹਾਂ, ਕਦੇ ਵੀ ਮੁੱਦਿਆਂ ਤੋਂ ਤੁਸੀਂ ਗੱਲ ਇਹ ਕਰੋ ਵੀ ਨਰਿੰਦਰ ਮੋਦੀ ਤੋਂ ਦੁੱਗਣਾ ਅਸੀਂ ਮਨਰੇਗਾ 'ਚ ਪੈਸਾ ਦੇਵਾਂਗੇ, ਅਸੀਂ ਇੱਕ ਸਿਲੰਡਰ ਮੋਦੀ ਦੇ ਰਿਹਾ, ਅਸੀਂ ਦੋ ਦੇਵਾਂਗੇ, ਮੋਦੀ ਜੀ ਦੀ ਆਵਾਸ ਯੋਜਨਾ 'ਚ ਇੰਨਾ ਪੈਸਾ ਦੇ ਰਹੇ, ਅਸੀਂ ਉਦੋਂ ਦੁੱਗਣਾ ਦੇਵਾਂਗੇ, ਅਸੀਂ ਇੰਨਾ ਜੀਐਸਟੀ ਦੋ ਸਲੈਬ ਆ, ਅਸੀਂ ਇਹਨੂੰ ਹੋਰ ਇੱਕ ਕਰ ਦੇਵਾਂਗੇ।
ਬਹੁਤ ਕਿਸ ਤਰ੍ਹਾਂ ਦੀ ਰਾਜਨੀਤੀ?
ਇਹੋ ਜਿਹੀਆਂ ਗੱਲਾਂ ਕਰਕੇ ਇਲੈਕਸ਼ਨ ਲੜੋ ਨਾ ਯਾਰ। ਤੁਸੀਂ ਮਾਂ, ਸਾਰਿਆਂ ਦੀਆਂ ਮਾਵਾਂ ਆਪਣੀਆਂ, ਤੁਸੀਂ ਇਹ ਸੋਚੋ ਜੇ ਆਪਣੀ ਮਾਂ ਨੂੰ, ਉਹ ਤਾਂ ਪ੍ਰਧਾਨ ਮੰਤਰੀ ਨੇ, ਦੇਖੋ ਕਿੱਡਾ ਵੱਡਾ ਜਿਗਰਾ, ਕਿੱਡਾ ਵੱਡਾ ਉਹਨਾਂ ਦਾ ਦਿਲ ਆ ਵੀ ਉਹ ਇਹੋ ਜਿਹੇ ਟੁੱਚਿਆਂ ਤੋਂ, ਜਿਨ੍ਹਾਂ ਨੂੰ ਆਪਦੀ ਮਾਂ ਦੀ ਕਦਰ ਨਹੀਂ, ਆਪਣੇ ਪਰਿਵਾਰ ਦੀ ਕਦਰ ਨਹੀਂ, ਉਹ ਬੰਦੇ ਅੱਜ ਨਾਅਰੇ ਲਾ ਰਹੇ ਆ ਕਿਸੇ ਦੀ, ਉਹ ਵੀ ਨੱਬੇ ਸਾਲ ਤੋਂ ਬਾਅਦ ਮਾਤਾ ਜੀ ਚਲੇ ਗਏ। ਇਸ ਕਰਕੇ ਲੋਕ ਸਭ ਦੇਖਦੇ ਆ, ਇਹਨਾਂ ਨੂੰ ਕਰਨ ਦਿਓ, ਇਹਨਾਂ ਨੂੰ ਜੋ ਕਰਦਾ। ਇਹ ਤਾਂ ਇਹ ਤਾਂ ਯਾਰ ਇਹੋ ਜਿਹੇ ਆ, ਇਹ ਤਾਂ ਆਪ ਰਾਹੁਲ ਗਾਂਧੀ ਕਹਿੰਦਾ ਏ ਵੀ ਸਾਡੇ 'ਚ ਤਾਂ ਇਹੋ ਜਿਹੇ ਘੋੜੇ ਆ, ਕੋਈ ਲੰਗੜਾ ਏ, ਕੋਈ ਵਿਆਹ ਵਾਲਾ ਏ, ਹਾਂਜੀ, ਕੋਈ ਰੇਸ ਵਾਲਾ ਏ, ਤੇ ਰੇਸ ਵਾਲੇ ਨੂੰ ਅਸੀਂ ਲੰਗੜੇ ਦੇ ਘੋੜੇ ਦੀ ਜਗ੍ਹਾ ਭੇਜ ਦਿੰਨੇ ਆ, ਲੰਗੜੇ ਘੋੜੇ ਨੂੰ ਵਿਆਹ ਵਾਲੀ ਜਗ੍ਹਾ ਭੇਜ ਦਿੰਨੇ ਆ। ਇਹ ਤਾਂ ਰਾਹੁਲ ਗਾਂਧੀ ਦੇ ਬਿਆਨ ਨੇ ਆਪ, ਤੇ ਉਹੋ ਜਿਹੇ ਇਹ ਲੀਡਰ ਨੇ, ਉਹੋ ਜਿਹੀਆਂ ਇਹ ਗੱਲਾਂ ਕਰਦੇ। ਇਸ ਕਰਕੇ ਬਾਹਲਾ ਇਹਨਾਂ ਦਾ ਅਸਰ ਨਾ ਲੋਕਾਂ ਨੂੰ ਮੈਂ ਕਹਿੰਦਾ ਕਰਿਆ ਕਰੋ। ਤੇ ਉਹਦੇ ਵਿੱਚੋਂ ਹੀ ਇਹ ਭਗਵੰਤ ਮਾਨ ਆ। ਤੇ ਮੈਂ ਹੋਰ ਇਹਨੂੰ ਹਮੇਸ਼ਾ ਰੋਜ਼ ਸਲਾਹ ਦਿੰਦਾ ਵੀ ਭਾਈ ਜੇ ਨਹੀਂ ਕੁਛ ਕਰਦਾ, ਕਿਤੋਂ ਚੰਗੀ ਲੈ ਲਾ, ਸੰਤਰਾ ਪੀ ਲਾ, ਕੋਈ ਹੋਰ ਪੀ ਲਾ, ਜਿਹੜਾ ਬ੍ਰਾਂਡ ਨਾਲ ਚਾਰ ਪੰਜਾਬ ਦੇ ਗੇੜੇ ਤਾਂ ਕੱਢ ਲਾ, ਕਿਤੇ ਦੇਖ ਲਾ ਕਿਤੇ ਕੀ ਪੰਜਾਬ ਦੇ ਹਾਲਾਤ ਆ। ਇਸ ਕਰਕੇ ਕਿਤੋਂ ਵਧੀਆ ਵਧੀਆ ਇਹਨੂੰ ਮੁਕਤਸਰ ਤੋਂ ਜਾਂ ਕਿਸੇ ਹੋਰ ਤੋਂ ਜਿਹੜਾ ਕੋਈ ਚੰਗੀ ਕੱਢਦਾ ਕੁੱਟਦਾ ਉਹ ਭੇਜੋ ਭਗਵੰਤ ਮਾਨ ਨੂੰ।
ਓਕੇ ਜੀ, thank you, thank you sir.
ਇੱਥੇ ਡਿੱਗਿਆ ਕਿਸੇ ਦਾ।